ਖੰਨੇ ਦੇ ਜੀਟੀ ਰੋਡ ਉੱਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਣੇਪੇ ਤੋਂ ਬਾਅਦ ਔਰਤ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ ਗਿਆ। ਡਾਕਟਰ ਉੱਤੇ ਲਾਪਰਵਾਹੀ ਦਾ ਇਲਜ਼ਾਮ ਲੱਗਿਆ। ਡਾਕਟਰ ਖਿਲਾਫ ਸਖਤ ਕਾਰਵਾਈ ਦੀ ਮੰਗ ਕਰੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪਰਿਵਾਰ ਮੈਂਬਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਥਿਤੀ ਨੂੰ ਦੇਖਦੇ ਪੁਲਿਸ ਅਧਿਕਾਰੀ ਮੌਕੇ ਉੱਤੇ ਪਹੁੰਚ ਗਏ ਤੇ ਗੁੱਸੇ ਵਿੱਚ ਆਏ ਪਰਿਵਾਰ ਮੈਂਬਰਾਂ ਨੂੰ ਸ਼ਾਂਤ ਕਰਵਾਇਆ ਗਿਆ। ਮ੍ਰਿਤਕ ਸੰਦੀਪ ਕੌਰ ਵਾਸੀ ਲੋਹਾਰ ਮਾਜਰਾ ਦੀ ਲਾਸ਼ ਨੂੰ ਸਿਵਲ ਹਸਪਤਾਲ ਖੰਨੇ ਦੇ ਵਿੱਚ ਭੇਜ ਦਿੱਤਾ ਗਿਆ। ਵੀਰਵਾਰ ਨੂੰ ਉੱਥੇ ਡਾਕਟਰਾਂ ਦਾ ਬੋਰਡ ਬਣਾ ਕੇ ਪੋਸਟਮਾਰਟਮ ਕੀਤਾ ਜਾਏਗਾ। ਮ੍ਰਿਤਕ ਸੰਦੀਪ ਕੌਰ ਦੇ ਪਤੀ ਜਗਤਾਰ ਸਿੰਘ ਨੇ ਦੱਸਿਆ ਕਿ ਉਸ ਦਾ ਕਰੀਬ 4 ਸਾਲ ਪਹਿਲਾਂ ਵਿਆਹ ਹੋਇਆ ਸੀ। 25 ਨਵੰਬਰ ਨੂੰ ਉਸ ਦੀ ਪਤਨੀ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਈ ਗਈ ਸੀ। ਉੱਥੇ 26 ਨਵੰਬਰ ਨੂੰ ਉਸ ਦਾ ਆਪਰੇਸ਼ਨ ਰਾਹੀਂ ਬੱਚੇ ਦਾ ਜਨਮ ਹੋਇਆ, ਜਿਸ ਤੋਂ ਬਾਅਦ ਉਸ ਦੀ ਪਤਨੀ ਦੀ ਓਵਰ ਬਲੀਡਿੰਗ ਹੋ ਰਹੀ ਸੀ, ਉਹਨਾਂ ਦਾ ਬਲੱਡ ਨਹੀਂ ਰੁਕ ਰਿਹਾ ਸੀ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਬਾਰ-ਬਾਰ ਡਾਕਟਰ ਅਤੇ ਉੱਥੇ ਦੇ ਸਟਾਫ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ, ਪਰ ਉਹਨਾਂ ਵੱਲੋਂ ਇਸ ਗੱਲ ਤੇ ਗੌਰ ਨਹੀਂ ਕੀਤਾ ਗਿਆ ਅਤੇ ਉਹਨਾਂ ਦੀ ਇਹ ਅਣਗਹਿਲੀ ਕਰਕੇ ਔਰਤ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਉਹਨਾਂ ਵੱਲੋਂ ਡਾਕਟਰਾਂ ਉੱਤੇ ਇਲਜ਼ਾਮ ਲਾਇਆ ਗਿਆ ਕਿ ਉਹਨਾਂ ਦੀ ਪਤਨੀ ਦਾ ਮੌਤ ਦਾ ਕਾਰਨ ਡਾਕਟਰਾਂ ਦੀ ਤੇ ਸਟਾਫ ਦੀ ਲਾਪਰਵਾਹੀ ਹੈ ਅਤੇ ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ।
ਬਾਜਵਾ ਹੋਸਪਿਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਸੀ ਅਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ। ਸੁਬਾਹ 12:30 ਵਜੇ ਜੀ ਬੇਬੀ ਹੋਇਆ ਸੀਗਾ ਸਾਡੇ। ਆਪਰੇਸ਼ਨ ਬੜਾ ਹੋਇਆ ਸੀਗਾ। 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਅਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ। ਅਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ 2 ਘੰਟੇ 3 ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ। ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ। ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ, ਸੁਬਾਹ 8 ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਜਾਓ। ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ।
ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ, ਜਿੱਥੇ ਜੀ ਰੈਮਟ ਕਾਲਜ ਦੇ ਵਿੱਚ ਹੋਸਪਿਟਲ ਹੈ ਜੀ, ਉੱਥੇ ਗਿਆ ਜੀ ਮੈਂ। ਉੱਥੋਂ ਮੈਂ ਬਲੱਡ ਲਿਆ ਜੀ, ਮੈਂ ਤੁਰ ਪਿਆ ਜੀ ਉੱਥੋਂ। ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਜੋ ਹਾਂ ਬਿਨਾਂ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ।
ਡੇਢ
ਹੂੰ।
ਉਸ ਤੋਂ ਬਾਅਦ ਮੈਂ ਆਇਆ, ਇਹਨਾਂ ਨੇ ਚੱਕ ਕੇ ਨਾਲ ਦੇ ਹੋਸਪਿਟਲ 'ਚ IVL 'ਚ ਦਾਖਲ ਕਰਾ ਦਿੱਤਾ ਜੀ।
IVI
ਕਾਰਨ ਕੀ ਲੱਗਦਾ ਤੁਹਾਨੂੰ ਡੈਥ ਦਾ, ਕੀ ਕਾਰਨ ਹੈ?
ਅਣਗਹਿਲੀ ਡਾਕਟਰ ਜੀ ਉਹਦੀ।
ਬਿਨਾਂ ਦੱਸੇ ਆਪਰੇਸ਼ਨ ਕਰ।
ਹਾਂ, ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ ਜੀ।
ਕਿੰਨੇ ਟਾਈਮ ਹੋ ਗਿਆ ਜੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ 4 ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡੇ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ ਬੱਚਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਤਾਂ ਪੁਲਿਸ ਇੱਥੇ ਆਈ ਸੀ, ਪੁਲਿਸ ਕੀ ਆਸ਼ਵਾਸਨ ਦੇ ਗਈ ਹੈ?
ਉਹ ਕੱਲ੍ਹ ਨੂੰ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹੋਸਪਿਟਲ ਮੈਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ।
ਕਾਰਵਾਈ ਕਰਾਂਗੇ।
ਤੇ ਕਿੱਥੋਂ ਦੇ ਤੁਸੀਂ ਰਹਿਣ, ਕਿੱਥੋਂ ਵਾਲੇ ਹੋ?
ਪਿੰਡ ਲਾਲ ਮਾਜਰੇ ਕੋਲ।
ਤੇ ਤੁਹਾਡੇ ਸਹੁਰੇ ਉਹ ਕਿੱਥੇ ਆ?
ਲਾਰ ਮਾਜਰਾ।
ਮੇਰੇ ਬਰਵਾਲੀ ਕਲਾਂ।
ਬਰਵਾਲੀ ਕਲਾਂ।
ਹਾਂਜੀ।
ਬਰਵਾਲੀ ਕਲਾਂ ਜੀ।
ਬਰਵਾਲੀ ਕਲਾਂ।
ਇਹਦਾ ਜੀ ਮੈਂ ਸਵੇਰੇ ਆਇਆ ਸੀਗਾ 10 ਵਜੇ।
ਤੇ ਜਿਹੜੀ ਡੈਥ ਹੋਈ ਹੈ ਕਿ ਅੱਜ ਸਵੇਰੇ ਹੋਈ ਹੈ ਡੈਥ ਉਹਨਾਂ?
ਸਵੇਰੇ 11 ਵਜੇ।
11 ਵਜੇ ਜੀ।
11 ਵਜੇ ਡੈਥ ਹੋਈ।
ਹਾਂਜੀ, ਸੁਬਾਹ 11 ਵਜੇ।
ਮੈਂ ਉਰੇ ਆਇਆ ਸੀਗਾ ਜੀ 10 ਵਜੇ, ਮੈਂ ਮਾਮਾ ਕੁੜੀ ਦਾ।
ਅੱਛਾ, ਕੀ ਨਾਮ ਹੈ ਆਪਣਾ?
ਬੁੱਧ ਸਿੰਘ ਆ ਜੀ।
ਕਿੱਥੋਂ ਰਹਿਣ ਵਾਲੇ ਜੀ?
ਲਾਡਪੁਰ ਤੋਂ ਜੀ।
ਕੀ ਹੋਇਆ ਸੀ ਆਪਣੇ ਨੂੰ ਇੱਥੇ?
ਜੀ ਇਹ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਮੇਰੀ ਭਾਣਜੀ ਆ, ਮਾਮਾ ਮੈਂ ਕੁੜੀ ਦਾ,
ਕੀ ਨਾਮ ਹੈ ਤੁਹਾਨੂੰ?
ਸੰਦੀਪ ਕੌਰ ਜੀ। ਕੱਲ੍ਹ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਗੁੱਡੀ ਆਪਣੇ ਗੁੱਡੀ ਕੋਲ ਮੁੰਡਾ ਹੋਇਆ ਏ, ਕਾਕਾ ਹੋਇਆ।
ਕਿੰਨੇ ਵਜੇ ਦੀ ਘਟਨਾ ਸੀ ਸਰ? ਜਾਂ ਬੇਟਾ ਕਿੰਨੇ ਵਜੇ ਹੋਇਆ ਸੀ?
ਇਹ ਲਗਭਗ ਜੀ ਕੋਈ 12 ਕੁ ਵਜੇ ਦੀ ਗੱਲ ਆ।
ਅੱਛਾ ਜੀ।
ਚਲੋ ਮੈਂ ਪੁੱਛਿਆ ਵੀ ਆਮ ਆ, ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ, ਵੀ ਤੁਸੀਂ ਸਵੇਰੇ ਆਇਓ। ਅੱਜ ਮੈਂ ਸਵੇਰੇ ਆਇਆ 10 ਕੁ ਵਜੇ ਮੈਂ ਹਸਪਤਾਲ ਦੇ ਵਿੱਚ ਆਇਆ, ਉਹਨਾਂ ਨੂੰ ਹਸਪਤਾਲਾਂ ਨੂੰ ਹਾਪੜ ਦਾਪੜ ਹੋਈ ਹੋਈ, ਕੋਈ ਕੁਛ ਕਿਧਰੇ ਨੂੰ ਜਾਵੇ, ਕੋਈ ਕਿਧਰੇ ਨੂੰ ਜਾਵੇ। ਮੈਂ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਕੁੜੀ ਦੇ ਵਿੱਚ ਖੂਨ ਘੱਟ ਗਿਆ। ਮੈਨੂੰ ਨਹੀਂ ਸੀ ਪਤਾ। ਮੈਂ ਪੁੱਛਿਆ ਸਾਡਾ ਪ੍ਰਾਹੁਣਾ ਕਿੱਥੇ ਆ, ਉਹ ਕਹਿੰਦੇ ਜੀ ਉਹ ਖੂਨ ਲੈਣ ਗਿਆ ਹੋਇਆ। ਇਹਨਾਂ ਨੇ ਕੀਤਾ ਜੀ ਆਹ ਨਾਲ ਦੇ ਹਸਪਤਾਲ IVI, ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ। 11 ਕੁ ਵਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਜੀ, ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ।
ਹੂੰ। ਮਤਲਬ ਜੀ ਬੋਡੀ ਸੀ ਇਹ ਸਵੇਰੇ ਇੱਥੇ 11 ਇੱਥੇ ਆਈ ਹੈ ਸਵੇਰੇ ਬੋਡੀ?
ਹਾਂਜੀ, ਮੈਂ ਉਰੇ ਆਏ ਤੇ ਆਈ ਆ, ਮੈਂ 10 ਵਜੇ ਉਰੇ ਆ ਗਿਆ ਸੀਗਾ।
ਅੱਛਾ ਜੀ। ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਹੈ?
ਉਹ ਉਰੇ ਹੋਈ ਆ ਜੀ।
ਡੈਥ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂ।
IVY hospital ਜਾ ਕੇ?
ਨਾ, ਡੈਥ ਤਾਂ ਵੀ ਉੱਥੇ ਹੋਈ ਹੋਈ ਹੈ ਜੀ, ਉਹਨਾਂ ਨੇ ਤਾਂ ਬਸ ਉੱਥੋਂ ਭੇਜਤੀ, ਪੌੜੀ ਭੇਜਤੀ ਵੀ ਉੱਥੋਂ ਖਹਿੜਾ ਛੜਾਇਆ।
ਤੇ ਡੈਥ, ਅੱਛਾ, ਬੋਡੀ ਇੱਥੇ ਭੇਜਤੀ?
ਫਿਰ ਮੈਂ ਮੀਡੀਆ ਵਾਲੇ ਬੁਲਾਏ ਜੀ, ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ, ਹਸਪਤਾਲ 'ਚੋਂ ਬਾਹਰ ਹੋ ਜਾਓ, ਬਾਹਰ ਹੋ ਕੇ ਕਰੋ ਰੋਡ 'ਤੇ।
ਹੂੰ।
ਇਹਨਾਂ ਨੇ ਜਾਣ ਬੁੱਝ ਕੇ ਕੰਮ ਕੀਤਾ, ਦੁਬਾਰਾ ਆਪਰੇਸ਼ਨ ਦੇੜਿਆ।
ਤੇ ਨਹੀਂ, ਇੱਥੇ ਕੀ ਕਾਰਨ ਸੀ ਇਹ ਬੋਡੀ ਉਹਨਾਂ ਨੇ ਇੱਥੇ ਭੇਜੀ, ਕੀ ਕਾਰਨ ਸੀ?
ਉਹ ਕਹਿੰਦੇ ਜੀ ਇਹ 'ਚ ਖੂਨ ਘੱਟ ਗਿਆ, ਅਸੀਂ ਚੜ੍ਹਾ ਨਹੀਂ ਸਕਦੇ।
ਅੱਛਾ।
ਇੱਥੇ ਭੇਜਤੀ, ਰੈਫਰ ਕੀਤਾ ਇੱਥੇ ਨੂੰ।
ਮਤਲਬ ਡੈਥ ਹੋ ਚੁੱਕੀ ਸੀ ਉਦੋਂ?
ਡੈਥ ਹੋ ਚੁੱਕੀ ਸੀਗੀ ਜੀ। ਉਹ ਅਸੀਂ ਖੂਨ ਵੀ ਮੰਗਾ ਲਿਆ, ਮੁੰਡਾ ਲੈ ਕੇ ਆਇਆ ਸੀ ਖੂਨ, ਦੱਸਿਆ ਤੁਹਾਨੂੰ। ਉਹ ਇਹਨਾਂ ਨੇ ਕਿਹਾ ਜੀ ਨਹੀਂ, ਖੂਨ ਨਹੀਂ ਚੜ੍ਹਨਾ ਹੈਗਾ, ਵੀ ਜਦ ਇਹਦਾ ਕੋਈ ਕੰਮ ਹੀ ਨਹੀਂ ਕਰਦਾ ਕੋਈ ਸਰੀਰ, ਖੂਨ ਦੇ ਕਾਬਲ ਹੀ ਨਹੀਂ ਰਹੀ, ਖੂਨ ਨਹੀਂ ਚੜ੍ਹਨਾ। ਇਹਨਾਂ ਨੇ ਜਵਾਬ ਦਿੱਤਾ ਜੀ। ਆਹ ਗੱਲ ਹੋਈ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਜੀ, ਜੋ ਇਹਨਾਂ ਨੇ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ, ਇਨਸਾਫ ਚਾਹੀਦਾ ਸਾਨੂੰ।
ਤੇ ਜਿਹੜਾ ਬੱਚਾ ਉਹ ਠੀਕ ਹੈਗਾ?
ਬੱਚਾ ਠੀਕ ਆ ਜੀ।
ਇਹ ਇੱਥੋਂ ਸਾਨੂੰ PCR 'ਤੇ ਫੋਨ ਗਿਆ ਸੀਗਾ ਵੀ ਕਿਸੇ ਪੇਸ਼ੈਂਟ ਦੀ, ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਅਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ। ਉਹ ਇੱਥੇ ਆ ਕੇ ਦੇਖਿਆ ਅਤੇ ਉਹ ਇਲਜ਼ਾਮ ਲਾ ਰਹੇ ਸੀਗੇ ਵੀ ਕੱਲ੍ਹ ਉਹਨਾਂ ਦੀ ਡਿਲੀਵਰੀ ਹੋਈ ਸੀ, ਸੀ ਸੈਕਸ਼ਨ ਹੋਇਆ ਸੀ ਅਤੇ ਉਹ ਇੱਥੇ ਨਾਲ ਇੱਕ ਹੋਸਪਿਟਲ ਹੈ, ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ, ਫਿਰ IVI hospital ਲਿਆਏ।
ਜੀ।
ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ ਅਤੇ ਹੁਣ ਇਹੀ ਮੰਗ ਕਰ ਰਹੇ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਜੀ।
ਅਤੇ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਮ੍ਰਿਤਕਾ ਦੀ, ਉਹ ਰਖਵਾਤੀ ਹੈ ਸਿਵਲ ਹੋਸਪਿਟਲ ਮਰਚਰੀ 'ਚ। ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਅਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਜਾਂ ਦੱਸਦੇ ਆ ਤਾਂ ਉਹ ਪੋਸਟਮਾਰਟਮ ਕਰਵਾਇਆ ਜਾਊਗਾ, ਉਹਦੇ 'ਚ ਦੇਖਿਆ ਜਾਊਗਾ।
ਤੇ ਸਰ, ਕਿੱਥੋਂ ਦੇ ਸੀ ਇਹ ਪਰਿਵਾਰ, ਕਿੱਥੋਂ ਦਾ ਸੀ ਜਿਹੜਾ?
ਇਹ ਪਰਿਵਾਰ ਇੱਥੇ ਮੰਡੀ ਗੋਬਿੰਦਪੁਰ ਕੋਲ ਪਿੰਡ ਹੈ, ਉੱਥੇ ਮੈਰਿਡ ਸੀ ਕੁੜੀ ਅਤੇ ਸਮਰਾਲੇ ਥਾਣੇ 'ਚ ਇਹਨਾਂ ਦਾ ਪਿੰਡ ਹੈ, ਉੱਥੋਂ ਦੇ ਇਹਦੇ ਪੇਕੇ ਸੀ, ਇੱਥੇ ਇਲਾਜ ਲਈ ਆਏ ਹੋਏ ਸੀ।
ਤੇ ਸਰ, ਜਿਹੜਾ ਡਿਲੀਵਰੀ ਦਾ ਬੱਚਾ ਵਗੈਰਾ ਠੀਕ ਹੈ ਉਹਨਾਂ ਦਾ?
ਬੱਚਾ ਡਾਕਟਰ ਦੱਸ ਰਹੇ ਠੀਕ ਹੈ, ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਬੋਡੀ ਹੁਣ ਸਿਵਲ ਹਸਪੀਟਲ ਕਰ ਦਿੱਤੀ ਹੈ?
ਜੀ।
ਤੇ ਹੁਣ ਕਾਰਵਾਈ ਸਰ ਕੀ ਹੋਊਗੀ ਇਹਨਾਂ ਦੀ?
ਕਾਰਵਾਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ, ਉਹ ਇਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ, ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ, ਉਹਨਾਂ ਨੇ ਹੀ ਦੇਖਣਾ ਅਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਹੂੰ। ਜੀ।